ਦਸੂਹਾ ਦੇ ਪਿੰਡ ਝਿੰਗੜਾ ਖੁਰਦ ਵਿੱਚ motorcycle ਸਵਾਰ ਦੋ ਲੁਟੇਰਿਆਂ ਨੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਲੁਟੇਰੇ ਜਦੋਂ ਲੁੱਟ ਕਰਨ ਵਿੱਚ ਨਾਕਾਮ ਰਹੇ ਤਾਂ ਪ੍ਰਵਾਸੀ ਦੀ ਗਰਦਨ ਤੇ ਉਸਤਰੇ ਨਾਲ ਵਾਰ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ। ਪ੍ਰਵਾਸੀ ਮਜ਼ਦੂਰ ਦੇ ਗਲੇ ਤੇ ਡਾਕਟਰਾਂ ਨੂੰ 15 ਟਾਂਕੇ ਲਗਾਉਣੇ ਪਏ। ਫਿਲਹਾਲ ਦਸੂਹਾ ਪੁਲਿਸ ਵੱਲੋਂ ਜ਼ਖਮੀ ਪ੍ਰਵਾਸੀ ਮਜ਼ਦੂਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਗੰਭੀਰ ਮੁੰਡਾ ਮੇਰਾ।
ਕੀ ਹੋਇਆ ਸੀ?
ਮੈਂ ਤਾਂ ਨਾ ਸੈਰ ਨੂੰ ਹੁੰਦਾ ਸੀ, ਸੈਰੋਂ ਮੈਂ ਆਇਆ ਸੀ, ਮੈਂ ਘਰ ਨੂੰ ਚੱਲਾ ਸੀਗਾ। ਮੈਨੂੰ motorcycle ਵਾਲਾ ਉੱਥੇ ਰੋਕਿਆ ਸੀਗਾ ਮੈਨੂੰ ਪਹੁੰਚਣ ਤੇ ਪਹਿਲੇ, ਤੇ ਕਹਿੰਦਾ ਵੀ ਸਾਡਾ motorcycle ਖਰਾਬ ਹੋਈ ਆ ਤੇ ਪੰਚਰ ਹੋਈ ਆ, ਤੇ ਕਹਿੰਦਾ ਕਿੱਥੇ ਮਿਸਤਰੀ ਮਿਲੂਗਾ? ਮੈਂ ਕਿਹਾ ਵੀ ਪਿੰਡ ਮਿਲੂਗਾ, ਉੱਥੇ ਨਾ ਹੋਵੇ ਤਾਂ ਅੱਡੇ ਤੇ ਚੱਲ ਜਾਓ। ਤੇ ਮੈਨੂੰ ਆਪਣੇ motorcycle ਨੂੰ ਮੈਨੂੰ ਬੁਲਾਈ ਜਾਂਦਾ ਸੀਗਾ, ਉਹ ਖੜੀ ਸੀਗਾ ਰੋਡ ਤੇ। ਤੇ ਮੈਨੂੰ ਉੱਥੇ ਮੈਨੂੰ ਧੌਣ ਮੇਰੇ ਨਾਲ ਉੱਥੇ ਥੱਲੇ ਕਰਨਾ ਸੀ ਨਾ, ਮੈਨੂੰ ਜੇਬ ਲੁੱਟਣੀ ਸੀ ਮੇਰੇ। ਮੈਨੂੰ ਇੰਨੇ ਗੱਲ ਦਾ ਮੈਨੂੰ ਪਤਾ ਨਹੀਂ ਸੀ। ਅੱਛਾ, ਮੈਂ ਨਹੀਂ ਗਿਆ, ਮੈਂ ਆਪਣਾ ਸਾਈਕਲ ਲੱਗੇ ਮੈਂ ਖੜਾ ਸੀਗਾ। ਉਹ ਸਾਈਕਲ ਆਪ ਆਇਆ ਸੀਗਾ, ਮੈਨੂੰ ਕਮਾਦ ਦੇ ਵਿੱਚ ਮੈਨੂੰ ਸਿੱਟ ਦਿੱਤਾ ਮੈਨੂੰ ਧੱਕਾ ਮਾਰ ਕੇ ਦੋਨੋਂ ਜਣੇ। ਅੱਛਾ, ਧੱਕਾ ਮਾਰ ਕੇ ਸਿੱਟਿਆ ਤੇ ਮੈਨੂੰ ਛੁਰੀ ਫੇਰਨ ਲੱਗਾ ਸੀ। ਮੈਨੂੰ ਤਾਂ ਪਤਾ ਹੀ ਨਹੀਂ ਛੁਰੀ ਇਸ ਹੱਥ ਤੇ ਫੜਿਆ ਆ। ਇੰਨੇ ਕਿ ਮੈਂ ਦੇਖਿਆ ਥੋੜ੍ਹਾ ਜਿਹਾ, ਮੈਂ ਕਿਹਾ ਪਤਾ ਨਹੀਂ ਕੀ ਫੇਰੀ ਜਾਂਦਾ। ਅੱਛਾ, ਫੇਰ ਦੁਬਾਰਾ ਗਲ ਤੇ ਫਿਰਿਆ ਤੇ ਮੈਨੂੰ ਪਤਾ ਹੀ ਨਹੀਂ ਗੱਲ ਦਾ। ਮੇਰੇ ਕੰਨ ਤੇ ਲੱਗੀ ਨਾ, ਫੇਰ ਮੈਂ ਜ਼ੋਰ ਨਾਲ, ਫੇਰ ਮੈਨੂੰ ਪਤਾ ਲੱਗ ਗਿਆ। ਫੇਰ ਉਹਨਾਂ ਦੇ ਮੈਂ ਇਹ ਬਾਂਹ ਫੜ ਲਈ, ਜਦੋਂ ਛੁਰੀ ਫੜਿਆ, ਛੁਰੀ ਫੜ ਲਈ ਮੈਂ। ਮੈਂ ਫਿਰ ਉਹਨੂੰ ਛੱਡਿਆ ਨਹੀਂ ਉਹਨੂੰ ਮੈਂ ਛੁਰੀ ਨੂੰ। ਫਿਰ ਮੈਂ ਉਹਨੂੰ ਇੱਕ ਬੰਦਾ ਨੂੰ ਮੈਂ ਬੁਲਾਇਆ, ਉਹ ਜ਼ੋਰ ਨਾਲ ਮੈਂ ਚੀਕਾ ਮਾਰਿਆ। ਫਿਰ ਉਹ ਬੰਦਾ ਕਹਿੰਦਾ ਵੀ ਛੱਡੋ ਯਾਰ, ਇਹ ਤਾਂ ਬੰਦੇ ਆ ਜਾਣਾ, ਤੇ ਕਹਿੰਦਾ ਛੱਡੋ। ਤੇ ਉਹ ਵੀ ਗੱਲ ਕਹਿੰਦਾ ਵੀ, ਕਹਿੰਦਾ ਇਹਦੀ ਗਲ ਵੱਢ ਦਿਓ, ਕੰਮ ਇਹ ਕਰ ਦਿਓ ਕਹਿੰਦਾ। ਫਿਰ ਮੈਂ ਛੁਰੀ ਫੜ ਲਈ ਸੀ, ਮੈਂ ਛੱਡਿਆ ਨਹੀਂ ਮੈਂ। ਇੰਨੇ ਟਾਈਮ ਤੱਕ ਉਹਨਾਂ ਨੂੰ ਭੱਜ ਗਿਆ ਜੀ ਉੱਥੋਂ।
ਕਿੰਨੇ ਬੰਦੇ ਸੀਗੇ?
ਦੋ ਜਣੇ ਸੀ।
ਕਾਹਤੇ ਸੀਗੇ?
motorcycle ਤੇ।
ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ?
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਮੰਗ ਹੈ ਪੁਲਿਸ ਤੋਂ। ਅਸੀਂ ਤਾਂ, ਮੈਂ ਕੀ ਕਰ ਸਕਦਾ ਜੀ ਮੈਂ ਜੀ।
ਇੱਕ ਪੇਸ਼ੈਂਟ ਆਇਆ, ਕੀ ਹੈ ਸਾਰਾ ਮਾਮਲਾ?
ਹਾਂਜੀ, ਇੱਕ ਪੇਸ਼ੈਂਟ ਆਇਆ ਜੀ ਆਪਣੇ ਕੋਲ, ਗੰਭੀਰ ਮੁੰਡਾ ਨਾਮ ਦਾ, ਪਿੰਡ ਝਿੰਗੜ ਕਲਾਂ ਤੋਂ ਹੈਗਾ। ਤੇ ਇਹਦੇ ਨਾ ਕੱਟ ਲੱਗੇ ਹੋਏ ਆ ਇੱਥੇ ਗਲ ਦੇ ਉੱਤੇ ਤੇ ਕੰਨ ਦੇ ਪਿੱਛੇ। ਇਹਦੇ ਦੱਸਣ ਦੇ ਮੁਤਾਬਿਕ ਦੋ ਬੰਦੇ ਇਹਨੂੰ ਪਏ ਹੈਗੇ ਆ। ਜਾ ਰਿਹਾ ਸੀਗਾ ਆਪਣੇ ਕੰਮ ਤੇ, ਤੇ ਉਹ ਬਹਾਨੇ ਨਾਲ ਉਹਨੂੰ ਪੁੱਛਿਆ ਵਗੈਰਾ ਇਹਨੂੰ ਕਿ ਮਕੈਨਿਕ ਦੀ ਦੁਕਾਨ ਵਗੈਰਾ ਸ਼ੌਪ ਕਿਹੜੀ ਹੈਗੀ ਇੱਥੇ, ਤੇ ਉਹਦੇ ਕਰਕੇ ਇਹਨੂੰ ਰੋਕ ਲਿਆ ਤੇ ਉੱਥੇ ਕੱਟ ਮਾਰੇ ਇੱਥੇ ਦੋ, ਇੱਕ ਇੱਥੇ ਗਲ ਤੇ ਤੇ ਇੱਕ ਕੰਨ ਦੇ ਪਿੱਛੇ, ਤੇ ਉਹਦੇ ਨਾਲ ਸਾਡੇ ਕੋਲ ਆਇਆ ਪੇਸ਼ੈਂਟ।
ਦੋਸਤੋ, ਸਥਿਤੀ ਕੀ ਹੈ ਨਾਲ?
ਸਥਿਤੀ ਹੁਣ ਇਸ ਟਾਈਮ ਤੇ ਤਾਂ ਫਿਲਹਾਲ ਦੇ ਲਈ ਸਟੇਬਲ ਆ ਪੇਸ਼ੈਂਟ, ਵਾਈਟਲ ਵਗੈਰਾ ਸਟੇਬਲ ਹੈਗੇ ਇਹਦੇ, ਤੇ ਕੋਈ ਡੀਪ ਕੱਟ ਤਾਂ ਨਹੀਂ ਲੱਗਿਆ ਹੈਗਾ, ਹੈਗੇ ਤਾਂ ਸੁਪਰਫੀਸ਼ੀਅਲ ਲੱਗ ਰਹੀ ਸੀ ਕੱਟ।